ਹਾਂਜੀ ਸਰ ਦੱਸ ਦਿਓ ਕੰਮ ਕਦੋਂ ਕਰਨਾ ਹੈ ਸਰ ਕਦੋਂ ਹਾਂ ਬਿਲਕੁਲ ਜੀ ਰੋਟੀਨ ਵਰਕ ਚੱਲ ਰਿਹਾ ਆਪਾਂ ਆਫਿਸ ਵਰ ਕਰ ਰਹੇ ਆਂ ਕੋਰਟ ਵਰਕ ਵੀ ਲਾਇਆ ਸੀ ਅੱਜ ਤਾਂ ਮੋਟੀਸ਼ਨ ਨਹੀਂ ਕੀਤੇ ਆ ਤੇ ਆਪਣਾ ਐਫੀਆਰ ਦੀ ਲੋਕਾਂ ਦੇ ਆਏ ਆ ਆਪਾਂ ਕੀਤੇ ਆ ਉਹਨਾਂ ਦੇ ਬਿਲਕੁਲ ਪਬਲਿਕ ਦਾ ਕੰਮ ਕਰ ਰਹੇ ਆਂ ਰਜਿਸਟ੍ਰੇਸ਼ਨ ਦਾ ਵਰਕ ਨਹੀਂ ਕਰ ਰਹੇ ਜੋ ਐਸਪਰ ਐਸੋਸੀਏਸ਼ਨ ਜੋ ਉਹਨਾਂ ਦਾ ਹੋਊਗਾ ਫੈਸਲਾ ਆਪਾਂ ਉਸ ਦਾ ਪੂਰੀ ਤਰ੍ਹਾਂ ਪਾਲਣ ਕਰਾਂਗੇ ਛੁੱਟੀ ਤੋਂ ਆਪਾਂ ਸਾਹਿਬ ਜੀ ਸਰ ਛੁੱਟੀ ਤਾਂ ਇੱਕ ਦਿਨ ਦੀ ਛੁੱਟੀ ਸੀ ਆਪਾਂ ਅੱਜ ਸਵੇਰ ਤੋਂ 9 ਵਜੇ ਤੋਂ ਲੈ ਕੇ 5 ਵਜੇ ਤੱਕ ਬੈਠੇ ਨੇ ਦਫਤਰ ਪਬਲਿਕ ਦਾ ਕੰਮ ਕਰਨ ਵਾਸਤੇ ਬੈਠੇ ਆਂ ਸਰਕਾਰ ਸਾਨੂੰ ਕੰਮ ਦਿੱਤਾ ਗਿਆ ਪਬਲਿਕ ਵਾਸਤੇ ਪਬਲਿਕ ਦੇ ਵੈਲਫੇਅਰ ਵਾਸਤੇ ਆਪਾਂ ਕੰਮ ਕਰ ਰਹੇ ਹਾਂ ਵਿਦਆਊਟ ਰਜਿਸਟ੍ਰੇਸ਼ਨ ਸਰ ਜਿਵੇਂ ਵਰਸਨ ਦੀ ਤੁਹਾਨੂੰ ਮੰਗ ਲਈ ਇੰਸਟਰਕਸ਼ਨ ਦਿੱਤੀ ਸੀ ਜੇ ਉਹ ਰਿਕਾਰਡਿੰਗ ਨਹੀਂ ਤੁਹਾਨੂੰ ਜੀ ਆ ਦੇਖੋ ਜੋ ਦੇਖੋ ਉਹ ਤੇ ਸਾਡੇ ਪੰਜਾਬ ਦੇ ਹੈਗੇ ਸੀਐਮ ਸਾਹਿਬ ਹੈ ਆਪਣਾ ਜੋ ਬਿਲਕੁਲ ਆਪਣਾ ਜੋ ਵੀ ਆਰਡਰ ਕਰ ਸਕਦੇ ਹਨ ਸੁਣ ਵੀ ਸਕਦੇ ਆ ਹਨ ਨੂੰ ਸੁਣਨਾ ਚਾਹੀਦਾ ਉਹਨੂੰ ਬਿਲਕੁਲ ਆਪਾਂ ਸਾਰੇ ਤਹਿਸੀਲਦਾਰ ਜਾਂ ਕਰਪਟ ਨਹੀਂ ਸਾਰੇ ਪੁਲਿਸ ਕਰਪਟ ਨਹੀਂ ਇਦੇ ਵਿੱਚ ਅੱਗੇ ਕਰਦੇ ਸਿੱਟਾ ਵੀ ਰੱਖ ਸਕਦੇ ਹਾਂ ਬਿਲਕੁਲ ਸਾਡੀ ਯੂਨੀਅਨ ਨੂੰ ਸੁਣਨ ਸਾਡੀ ਐਸੋਸੀਏਸ਼ਨ ਨੂੰ ਸੁਣਨ ਨੂੰ ਸਾਡੀ ਜੋ ਜਾਇਜ਼ ਮੰਗਾ ਬਿਲਕੁਲ ਇਹਨਾਂ ਨੂੰ ਪ੍ਰਵਾਨ ਕਰਨੀ ਚਾਹੀਦੀ ਹੈ ਮੰਨੀਆਂ ਵੀ ਹੈ ਸਰਕਾਰ ਨੇ ਟਾਈਮ ਟੂ ਟਾਈਮ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਜੈਸ ਕੀਤੀ ਹੈ ਲੇਕਿਨ ਹਜੇ ਤੱਕ ਕੋਈ ਇੰਪਲੀਮੈਂਟ ਨਹੀਂ ਕੋਈ ਨਹੀਂ ਹੋਈ ਤੁਹਾਨੂੰ ਲੱਗਦਾ ਕਿ ਇਹ ਜਿੱਦਾਂ ਜੋ ਦੱਸੇ ਜਾ ਰਹੇ ਕਿ ਕਲੈਕਸ਼ਨ ਵਾਲੇ ਜਿਹੜੇ ਨੇ ਹਰ ਇੱਕ ਮੈਸਿੰਗ ਦੇ ਵਿੱਚ ਹੁੰਦਾ ਹੈ ਤੋ ਥੋੜੇ ਕਹਿਣ ਦੇ ਮਤਲਬ ਕੀ ਹਰ ਇੱਕ ਬੰਦਾ ਹੀ ਕਰਪਟ ਨਹੀਂ ਹੈ ਹਰ ਇੱਕ ਬੰਦਾ ਕਰਪਟ ਨਹੀਂ ਹੈ ਹਰ ਇੱਕ ਬੰਦਾ ਇਮਾਨਦਾਰ ਵੀ ਨਹੀਂ ਹੈ ਮੈਂ ਇਸ ਇਸ ਗੱਲ ਨੂੰ ਡਾਈ ਕਰਦਾ ਉਹ ਆਪਾਂ ਇਮਾਨਦਾਰੀ ਦਾ ਆਪਾਂ ਤਾਂ ਨਹੀਂ ਨਾ ਡਿਊਟੀ ਕਰਦੇ ਆ ਆਪਾਂ 8 8 ਵਜੇ ਤੱਕ ਸੀਐਮ ਸਾਹਿਬ ਦੇ ਜੋ ਹੁਕਮ ਹੁੰਦੇ ਆ ਆਪਾਂ ਇਹਨੂੰ ਵੀ ਪਾਲਣਾ ਕਰਦੇ ਆ ਲੇਕਿਨ ਜਿੱਥੇ ਸਾਡੇ ਮਾਨ ਸਨਮਾਨ ਨੂੰ ਕੇਸ ਪਹੁੰਚਦੀ ਆ ਉਹਦੇ ਉਹਦੇ ਵਾਸਤੇ ਆਪਾਂ ਆਪਣੀ ਸੈਲਫ ਰਿਸਪੈਕਟ ਆਪਾਂ ਰੱਖਣੀ ਹੈ ਜੇ ਇਹ ਤੁਸੀਂ ਨੂੰ ਆਪਣੇ ਮਤਲਬ ਕਿ ਨਾਲ ਹੀ ਤੇ ਬੇਕੀ ਡਿਊਟੀ ਦੀ ਬਿਲਕੁਲ ਬਿਲਕੁਲ ਇਹ ਮਤਲਬ ਲੈਣਾ ਨਹੀਂ ਆਪਾਂ ਆਪਣੇ ਆਪਣੀ ਰੁਟੀਨ ਡਿਊਟੀ ਸਾਡੀ ਜੋ ਸਰਕਾਰ ਦੀ ਆਪਣਾ 9 ਤੋਂ 5 ਡਿਊਟੀ ਦਿੱਤੀ ਹੈ ਆਪਾਂ ਕਰ ਰਹੇ ਜਿਹੜਾ ਲੱਗਦਾ ਸਰਕਾਰ ਨੂੰ ਕਰਾਪਸ਼ਨ ਹੈ ਉੱਥੇ ਉਹ ਤੋਂ ਛੜਦਾ ਕੰਮ ਸਰਕਾਰ ਨੇ ਆਪਣੇ ਡਿਊਟੀਆਂ ਲਾਤੀਆਂ ਹੋਰ ਕਾਨਗੋ ਜੀਨੀਸਾਈਡੀਆਂ ਉਹ ਕਰਦੇ ਨਾਲ ਕਿ ਜੀਸ਼ੀ ਅੱਜ ਜਿੱਤ ਅਧਰਵਾਣ ਆਏ ਹਾਂ ਜੀ ਅੱਜ ਦੇ ਆਰਡਰ ਕਰਤੇ ਸਾਰੇ ਜ਼ਿਲ੍ਹਿਆਂ ਚ ਸੀਨੀਅਰ ਸਾਇਕਟ ਤੇ ਕਾਨਗੋ ਸਾਰੇ ਉਹਨਾਂ ਦੀਆਂ ਡਿਊਟੀਆਂ ਲਾਤੀਆਂ ਜੋ ਕਰਨਾ ਚਾਹਣ ਕਿ ਕਰਦੇ ਨਾਲ ਕਿ